ਸਤਿਕਾਰਯੋਗ ਦੋਸਤੋ, ਅੱਜ ਦੇ ਦੋ ਵੱਡੇ ਮੁੱਦੇ ਨੇ ਜਿਹਦੇ ਉੱਪਰ ਆਪਾਂ ਗੱਲਬਾਤ ਕਰਾਂਗੇ ਆਜ਼ਾਦ ਜੀ ਨਾਲ। ਆਜ਼ਾਦ ਜੀ, ਅੱਜ ਭਗਵੰਤ ਮਾਨ ਦੇ ਅਸਤੀਫਾ ਦੀ ਪੇਸ਼ਕਸ਼ ਬਹੁਤ ਜ਼ਿਆਦਾ ਅੱਜ ਪੂਰੇ ਪੰਜਾਬ 'ਚ ਫੈਲ ਰਹੀ ਆ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ ਜੀ, ਅੱਜ ਵੱਡੀ ਖਬਰ ਇਹ ਫੈਲੀ ਹੈ ਕਿ ਭਗਵੰਤ ਮਾਨ ਸਾਹਿਬ ਨੇ ਖੁਦ ਹੀ ਆਪਣੇ ਅਸਤੀਫਾ ਦੇਣ ਦੀ ਪੇਸ਼ਕਸ਼ ਕਰ ਦਿੱਤੀ ਹੈ। ਹੁਣ ਪਹਿਲੀ ਗੱਲ ਤਾਂ ਇਹ ਖਬਰ ਕਿੰਨੀ ਸੱਚੀ ਹੈ, ਇਹਦੀ ਪੁਸ਼ਟੀ ਆਪਾਂ ਨਹੀਂ ਕਰਦੇ, ਪਰ ਪੂਰੇ ਮੀਡੀਆ 'ਚ ਇਹ ਖਬਰ ਆ ਚੁੱਕੀ ਹੈ। ਆਈ ਕਿਵੇਂ ਆ? ਔਰ ਦੇਖੋ, ਮੈਂ ਇਹਦੇ ਬਾਰੇ ਸਭ ਤੋਂ ਪਹਿਲਾਂ ਤਾਂ ਇਹ ਕਹੂੰਗਾ ਕਿ ਰੋਗ ਕਿਤੇ ਹੋਰ ਹੈ ਤੇ ਲੱਭ ਕਿਤੇ ਹੋਰ ਰਹੀ ਹੈ ਆਮ ਆਦਮੀ ਪਾਰਟੀ। ਦੇਖੋ, ਬੰਦੇ ਬਦਲਣ ਨਾਲ ਕੁਝ ਨਹੀਂ ਬਣਨਾ। ਜੇ ਬਦਲਣਾ ਹੈ ਤਾਂ ਆਪਣੀਆਂ ਨੀਤੀਆਂ ਨੂੰ ਬਦਲੋ, ਆਪਣੀ ਨੀਅਤ ਨੂੰ ਬਦਲੋ। ਬੰਦੇ ਬਦਲਣ ਨਾਲ ਕਿਸੇ ਪਾਰਟੀ 'ਚ ਕਦੇ ਕੋਈ ਫਾਇਦਾ ਨਹੀਂ ਹੋਇਆ। ਔਰ ਅੱਜ ਇਹ ਖਬਰ ਆ ਰਹੀ ਹੈ ਬਈ ਆਮ ਆਦਮੀ ਪਾਰਟੀ ਦੀ ਜਦੋਂ ਸਰਕਾਰ ਦੀ ਕੈਬਨਿਟ ਮੀਟਿੰਗ ਹੋਈ, ਉਸ ਤੋਂ ਬਾਅਦ ਭਗਵੰਤ ਮਾਨ ਨੇ ਮੰਤਰੀਆਂ ਨੂੰ ਲੈ ਕੇ ਅੱਧਾ ਘੰਟਾ ਕਹਿੰਦੇ ਵੱਖਰੀ ਮੀਟਿੰਗ ਕੀਤੀ ਹੈ। ਔਰ ਮੀਡੀਆ ਰਿਪੋਰਟਾਂ ਦੇ ਮੁਤਾਬਕ ਉਸ ਮੀਟਿੰਗ 'ਚ ਭਗਵੰਤ ਮਾਨ ਨੇ ਪੇਸ਼ਕਸ਼ ਕੀਤੀ ਹੈ ਵੀ ਭਾਈ, ਜੇਕਰ ਕੋਈ ਹੋਰ ਮੁੱਖ ਮੰਤਰੀ ਬਣਨਾ ਚਾਹੁੰਦਾ ਹੈ ਤਾਂ ਮੈਂ ਅਸਤੀਫਾ ਦੇਣ ਲਈ ਤਿਆਰ ਹਾਂ, ਮੈਂ ਕੁਰਸੀ ਛੱਡਣ ਲਈ ਤਿਆਰ। ਤੇ ਕਹਿੰਦੇ ਵੀ ਫਿਰ ਜਿਹੜੇ ਅਮਨ ਅਰੋੜਾ ਤੇ ਵਿੱਤ ਮੰਤਰੀ ਹਰਪਾਲ ਚੀਮਾ ਨੇ, ਉਹਨਾਂ ਨੇ ਕਿਹਾ ਨਹੀਂ ਜੀ ਨਹੀਂ, ਲੋੜ ਨਹੀਂ ਹੈ। ਪਰ ਹੁਣ ਇਹ ਸਾਰੇ ਕੁਝ ਦੀ ਜੜ ਕੀ ਹੈ? ਪਹਿਲੀ ਗੱਲ ਤਾਂ ਮੈਂ ਇਹ ਕਰੂੰਗਾ, ਫਰਜ਼ ਕਰੋ ਆਮ ਆਦਮੀ ਪਾਰਟੀ ਮੁੱਖ ਮੰਤਰੀ ਬਦਲ ਦੇਵੇ, ਇਹਦੇ ਨਾਲ ਪੰਜਾਬ ਨੂੰ ਕੀ ਫਾਇਦਾ ਹੋਊਗਾ ਤੇ ਆਮ ਆਦਮੀ ਪਾਰਟੀ ਨੂੰ ਕੀ ਫਾਇਦਾ ਹੋਊਗਾ? ਦੇਖੋ, ਮਤ ਆਪੋ ਆਪਣੀ। ਦਰਸ਼ਕ, ਤੁਸੀਂ ਆਪਣਾ ਕਮੈਂਟ ਲਿਖ ਸਕਦੇ ਹੋ, ਮੈਂ ਆਪਣੀ ਗੱਲ ਦੱਸਦਾ। ਮੈਨੂੰ ਲੱਗਦਾ, ਵੇਖੋ, ਪਾਰਟੀ ਦੀ ਵਿਚਾਰਧਾਰਾ, ਪਾਰਟੀ ਦੀ ਸੋਚ, ਨੀਤੀਆਂ ਤੇ ਨੀਅਤ ਮੁੱਖ ਇਹ ਚੀਜ਼ ਹੁੰਦੀ ਆ, ਕੋਈ ਬੰਦਾ ਮੁੱਖ ਨਹੀਂ ਹੁੰਦਾ। ਭਗਵੰਤ ਮਾਨ ਨੇ ਹੁਣ ਤੱਕ ਜਿੰਨਾ ਕੁ ਕੰਮ ਕੀਤਾ ਜਾਂ ਜੋ ਕੀਤਾ, ਜੋ ਨਹੀਂ ਕੀਤਾ, ਉਹ ਆਮ ਆਦਮੀ ਪਾਰਟੀ ਦੀ ਜੋ ਸੋਚ ਆ, ਜੋ ਉਹਦਾ ਦਾਇਰਾ, ਉਹਦੇ 'ਚ ਰਹਿ ਕੇ ਕੀਤਾ। ਤੇ ਹੁਣ ਜੇਕਰ ਆਮ ਆਦਮੀ ਪਾਰਟੀ ਇਹ ਸੋਚਦੀ ਹੈ ਵੀ ਮੁੱਖ ਮੰਤਰੀ ਬਦਲ ਕੇ ਸ਼ਾਇਦ ਬਹੁਤ ਜ਼ਿਆਦਾ ਲੋਕ ਪਾਰਟੀ ਵੱਲ ਫੇਰ ਉੱਲਰ ਜਾਣਗੇ, ਇਹ ਭੁਲੇਖਾ। ਬੰਦਾ ਬਦਲਣ ਨਾਲ ਕੁਝ ਨਹੀਂ ਬਣਨਾ। ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਚੋਣਾਂ ਹਾਰ ਗਈ, ਕਰਾਰੀ ਹਾਰ ਹੋ ਗਈ ਔਰ ਉੱਥੇ ਮੂਧੇ ਮੂੰਹ ਡਿੱਗੀ ਆਮ ਆਦਮੀ ਪਾਰਟੀ, ਕੇਜਰੀਵਾਲ ਖੁਦ ਵੀ ਹਾਰ ਗਏ। ਤੇ ਉਸ ਤੋਂ ਬਾਅਦ ਫਿਰ ਪਾਰਟੀ ਦੇ ਅੰਦਰ ਪੱਕਾ ਹੀ ਪਤਾ ਸੀ ਰੌਲਾ ਪੈਣਾ ਤੇ ਰੌਲਾ ਗਿਆ ਪੈ। ਠੀਕ, ਹੁਣ ਇੱਕ ਦੂਜੇ ਸਿਰ ਤੂੰ ਜ਼ਿੰਮੇਵਾਰ, ਤੂੰ ਜ਼ਿੰਮੇਵਾਰ, ਬੰਦਾ ਇੱਕ ਨਹੀਂ ਜ਼ਿੰਮੇਵਾਰ, ਪੂਰੀ ਪਾਰਟੀ ਪੂਰੀ ਤਰ੍ਹਾਂ ਜ਼ਿੰਮੇਵਾਰ। ਤੇ ਸਭ ਤੋਂ ਵੱਧ ਜੇ ਫਿਰ ਮੰਨਣਾ, ਕਹਿੰਦੇ ਆ ਜਿੱਤ ਦਾ ਸਿਹਰਾ ਵੀ ਮੁਖੀ ਦੇ ਸਿਰ ਹੁੰਦਾ ਤੇ ਹਾਰ ਦਾ ਠੀਕਰਾ ਵੀ ਮੁਖੀ ਦੇ ਸਿਰ ਜਾਣਾ ਚਾਹੀਦਾ। ਫਿਰ ਜੇਕਰ ਦਿੱਲੀ 'ਚ ਹਾਰ ਹੋਈ ਆ ਤੇ ਫਿਰ ਬਲੀ ਦਾ ਬੱਕਰਾ ਜਿਹਨੂੰ ਮਰਜ਼ੀ ਬਣਾ ਲਓ, ਪਰ ਫਿਰ ਅਸਲ 'ਚ ਜ਼ਿੰਮੇਵਾਰ ਕੇਜਰੀਵਾਲ ਸਾਹਿਬ ਹੈ।
ਜੇ ਜਿੱਤ ਜਾਣਾ ਫਿਰ ਤਾਂ ਕੇਜਰੀਵਾਲ ਸਾਹਿਬ ਦੀ ਸੋਚ ਤੇ ਲੋਕਾਂ ਨੇ ਪਹਿਰਾ ਦਿੱਤਾ, ਕੇਜਰੀਵਾਲ ਸਾਹਿਬ ਦੀਆਂ ਨੀਤੀਆਂ ਤੇ ਫੁੱਲ ਚੜਾਏ, ਤੇ ਜੇ ਹਾਰ ਗਏ ਤੇ ਫਿਰ ਕੋਈ ਹੋਰ ਜ਼ਿੰਮੇਵਾਰ ਥੋੜਾ। ਪਹਿਲੀ ਗੱਲ। ਦੂਜੀ ਗੱਲ, ਪੰਜਾਬ ਦੇ ਵਿੱਚ ਜੇਕਰ ਆਮ ਆਦਮੀ ਪਾਰਟੀ ਮੁੱਖ ਮੰਤਰੀ ਬਦਲੇਗੀ, ਮੈਨੂੰ ਲੱਗਦਾ ਸੁਸਾਈਡ ਕਰਨ ਵਾਲੀ ਗੱਲ ਆ, ਆਤਮ ਹੱਤਿਆ ਕਰਨ ਵਾਲੀ ਗੱਲ ਆ। ਵੇਖੋ, ਜਿਹੜੇ ਰੋਗ ਨਾਲ ਬੱਕਰੀ ਮਰ ਗਈ, ਉਹੀਓ ਰੋਗ ਪਠੋਰੇ ਨੂੰ। ਬੰਦਾ ਬਦਲਣ ਨਾਲ ਕੁਝ ਨਹੀਂ ਬਣਨਾ। ਮੈਂ ਬਾਰ-ਬਾਰ ਕਹੂੰਗਾ, ਆਮ ਆਦਮੀ ਪਾਰਟੀ ਨੇ ਜਦੋਂ ਪੰਜਾਬ ਸਰਕਾਰ ਬਣਾਉਣੀ ਸੀ, ਤਾਂ ਬਹੁਤ ਵੱਡੇ ਸੁਪਨੇ ਲੋਕਾਂ ਨੂੰ ਦਿਖਾਏ ਗਏ। ਕਿਹੜੇ ਕਿਹੜੇ? ਆਮ ਆਦਮੀ ਪਾਰਟੀ ਵਾਲੇ ਭਰਾ ਵੀ ਧਿਆਨ ਨਾਲ ਸੁਣ ਲੈਣ ਕਿ ਮੈਂ ਝੂਠ ਬੋਲਦਾ ਕਿਆ? 5 ਮਿੰਟਾਂ 'ਚ ਕਿਸਾਨਾਂ ਨੂੰ ਐਮਐਸਪੀ ਦੇ ਦਿਆਂਗੇ, ਬੇਰੁਜ਼ਗਾਰੀ ਖਤਮ ਕਰ ਦਿਆਂਗੇ, ਔਰਤਾਂ ਨੂੰ ਹਰ ਮਹੀਨੇ 1000 ਰੁਪਈਆ ਉਹਨਾਂ ਦੇ ਖਾਤੇ 'ਚ ਆਇਆ ਕਰੂਗਾ ਔਰ ਵੀਆਈਪੀ ਕਲਚਰ ਨਹੀਂ ਹੋਊਗਾ, ਗਨਮੈਨ ਨਹੀਂ ਰੱਖਾਂਗੇ, ਗੱਡੀਆਂ ਨਹੀਂ ਘੂੰ ਘੂੰ ਕਰਨਗੀਆਂ, ਧਰਨੇ ਲਾਉਣੇ ਨਹੀਂ ਪੈਣਗੇ, ਧਰਨੇ ਲਾਉਣ ਤੋਂ ਪਹਿਲਾਂ ਹੀ ਗੱਲ ਸੁਣ ਲਾਂਗੇ, ਕੱਚੇ ਮੁਲਾਜ਼ਮ ਪੱਕੇ ਕਰ ਦਾਂਗੇ, ਨਸ਼ਾ ਬਿਲਕੁਲ ਖਤਮ ਕਰ ਦਾਂਗੇ। ਇਹ ਗੱਲਾਂ ਆਮ ਆਦਮੀ ਪਾਰਟੀ ਨੇ ਚੀਕ ਚੀਕ ਕੇ ਪੰਜਾਬ 'ਚ ਕਹੀਆਂ। ਬਦਲਾਅ, ਇਨਕਲਾਬ ਤੋਂ ਥੱਲੇ ਤਾਂ ਕੋਈ ਗੱਲ ਹੀ ਨਹੀਂ ਨਾ ਕਰਦੇ ਸੀ। ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ what is definition of revolution, ਇਨਕਲਾਬ ਦੀ ਪਰਿਭਾਸ਼ਾ ਕੀ ਹੈ, ਜਿਨ੍ਹਾਂ ਨੂੰ ਇਨਕਲਾਬ ਦਾ ਅਰਥ ਨਹੀਂ ਸੀ ਪਤਾ, ਉਹ ਗਲਾਂ 'ਚ ਪਾ ਕੇ ਪਰਨੇ ਤੇ ਪਿੰਡਾਂ 'ਚ ਇਨਕਲਾਬ ਕਰਦੇ ਫਿਰਦੇ ਸੀ। ਮੈਨੂੰ ਇੱਥੇ ਇੱਕ ਕਵਿਤਾ ਯਾਦ ਆਉਂਦੀ ਆ, ਅਵਤਾਰ ਪਾਸ਼ ਇਨਕਲਾਬੀ ਕਵੀ ਹੋਏ ਆ। ਉਹ ਕਹਿੰਦੇ, ਓਏ ਤਾਰਿਆਂ ਵੱਲ ਵੇਖ ਕੇ ਇਨਕਲਾਬ ਦੀਆਂ ਗੱਲਾਂ ਕਰਨ ਵਾਲਿਓ, ਇਨਕਲਾਬ ਜਦ ਆਏਗਾ ਤਾਂ ਤੁਹਾਨੂੰ ਵੀ ਤਾਰੇ ਦਿਖਾ ਦੇਗਾ। ਇਹ ਗੱਲ ਅਵਤਾਰ ਪਾਸ਼ ਨੇ ਕਹੀ ਹੈ। ਹੁਣ ਉਸ ਤੋਂ ਬਾਅਦ ਕੀ ਬਦਲਿਆ? ਕੀ 5 ਮਿੰਟਾਂ 'ਚ ਐਮਐਸਪੀ ਦੇਤੀ? ਉਹ ਬੀਬੀ ਬਦਲ ਗਈ। ਉਹ ਕਹਿੰਦੀ, ਵੇਖੋ ਜੀ, ਮੈਨੂੰ ਤਾਂ ਪਤਾ ਹੀ ਨਹੀਂ ਸੀ ਐਮਐਸਪੀ ਦੇਣੀ ਕਿਵੇਂ ਆ, ਮੈਂ ਤਾਂ ਊਂ ਹੀ ਕਹਿਤਾ। ਅਨਮੋਲ ਗਗਨ ਮਾਨ। ਅੱਛਾ, ਨਾ ਵੀਆਈਪੀ ਕਲਚਰ ਛੱਡਿਆ, ਨਾ ਗਨਮੈਨ ਛੱਡੇ, ਨਾ ਔਰਤਾਂ ਨੂੰ 1000 ਰੁਪਈਆ ਮਿਲਿਆ। ਕੀ ਹੋਇਆ? ਹੁਣ ਅੱਜ ਆਮ ਆਦਮੀ ਪਾਰਟੀ, ਪੂਰੀ ਪਾਰਟੀ, ਪੂਰੀ ਸਰਕਾਰ ਜਿਹੜੀ ਆ, ਉਹ ਜ਼ਿੰਮੇਵਾਰ ਆ। ਹੁਣ ਮੈਨੂੰ ਜੋ ਲੱਗਦਾ, ਜਿੰਨੀ ਕੁ ਮੇਰੀ ਸਿਆਸੀ ਸੂਝ ਆ, ਆਮ ਆਦਮੀ ਪਾਰਟੀ ਨੇ ਜੇ ਭਗਵੰਤ ਮਾਨ ਨੂੰ ਬਦਲਿਆ, ਲੋਕਾਂ ਦੀ ਜ਼ਿੰਦਗੀ 'ਚ ਕੋਈ ਫਰਕ ਨਹੀਂ ਪੈਣਾ। ਭਗਵੰਤ ਮਾਨ ਦੀ ਥਾਂ ਤੇ ਤੁਸੀਂ ਬਣਾ ਦਿਓ ਅਮਨ ਅਰੋੜਾ ਨੂੰ, ਬਣਾ ਦਿਓ ਹਰਪਾਲ ਚੀਮੇ ਨੂੰ, ਬਣਾ ਦਿਓ ਕੁਲਤਾਰ ਸੰਧਵਾਂ ਨੂੰ।
ਸਿਸਟਮ ਤਾਂ ਉਹੀ ਰਹਿਣਾ।
ਹਾਂ, ਜਦੋਂ ਸਿਸਟਮ ਉਹੀ, ਨੀਤੀਆਂ ਉਹੀ, ਵਿਚਾਰਧਾਰਾ ਉਹੀ, ਉਹੀ ਕਾਰਪੋਰੇਟਾਂ ਦੇ ਪੱਖੀ ਨੀਤੀਆਂ, ਸਾਰਾ ਕੁਝ ਉਹੀ ਚੱਲਣਾ। ਕੁਛ ਨਹੀਂ। ਭਗਵੰਤ ਮਾਨ ਨੂੰ ਵੀ ਪਹਿਲਾਂ ਐਂ ਲੱਗਦਾ ਸੀ ਵੀ ਮੈਂ ਬਣ ਗਿਆ, ਪਤਾ ਨਹੀਂ ਕੀ ਮੈਂ ਪਹਾੜ ਢਾਹ ਦੇਣਾ। ਉਦੋਂ ਬਾਅਦ ਹੋਇਆ ਉਹ ਤੋਂ ਕੁਛ ਨਹੀਂਗਾ। ਅੱਛਾ, ਹੁਣ ਦੂਜਿਆਂ ਨੂੰ ਲੱਗਦਾ ਵੀ ਮੈਂ ਬਣ ਗਿਆ, ਮੈਂ ਪਤਾ ਨਹੀਂ। ਵੇਖੋ, ਮੁੱਖ ਗੱਲ ਸਿਸਟਮ ਤੇ ਖੜੀ ਹੈ। ਮਿੱਤਰੋ, ਤੁਸੀਂ ਸਿਸਟਮ ਐਦਾਂ ਨਹੀਂ ਬਦਲ ਸਕਦੇ ਜਿੱਦਾਂ ਬਦਲਣ ਦੀ ਗੱਲ ਕਰਦੇ ਹੋ, ਐਦਾਂ ਬਦਲਿਆ ਨਹੀਂ ਜਾਂਦਾ। ਔਰ ਉਦੋਂ ਤੱਕ ਤੁਸੀਂ ਕਿਹਨੂੰ ਮਰਜ਼ੀ ਬਣਾ ਲਓ, ਫੇਲ ਹੋ ਜਾਊਗਾ। ਜਦੋਂ ਤੱਕ ਇਹ ਸਿਸਟਮ ਦੀਆਂ ਨੀਤੀਆਂ ਇਹੋ ਨੇ, ਉਦੋਂ ਤੱਕ ਜਿੰਨੇ ਮਰਜ਼ੀ ਮੁੱਖ ਮੰਤਰੀ ਬਦਲ ਲਓ, ਫੇਲ ਹੋ ਜਾਣਗੇ। ਠੀਕ ਹੈ। ਔਰ ਗੱਲ ਕਿਹੜੀ ਆ, ਆਮ ਆਦਮੀ ਪਾਰਟੀ ਸਿਆਸੀ ਤੌਰ ਤੇ ਆਤਮ ਹੱਤਿਆ ਕਰੇਗੀ ਭਗਵੰਤ ਮਾਨ ਨੂੰ ਬਦਲ ਕੇ, ਕਿਉਂਕਿ ਜਦੋਂ ਉਹਨੂੰ ਬਦਲਣਗੇ ਤਾਂ ਜਿਵੇਂ ਕਾਂਗਰਸ ਨੇ ਜਦੋਂ ਕੈਪਟਨ ਅਮਰਿੰਦਰ ਨੂੰ ਲਾਹ ਕੇ ਪਾਸੇ ਕੀਤਾ ਤੇ ਚਰਨਜੀਤ ਚੰਨੀ ਨੂੰ ਬਣਾਇਆ, ਉਦੋਂ ਹੀ ਕੈਪਟਨ ਅਮਰਿੰਦਰ ਨੇ ਰੇਸ ਤੇ ਪੈਰ ਰੱਖ ਲਿਆ ਸੀ ਤੇ ਗੱਡੀ ਭਜਾ ਲਈ ਸੀ ਬੀਜੇਪੀ ਵੱਲ ਨੂੰ, ਤੇ ਸਿੱਧੀ ਫਿਰ 140 ਦੀ ਸਪੀਡ ਤੇ ਬੀਜੇਪੀ ਦੇ ਵਿਹੜੇ ਜਾ ਕੇ ਮਾਰੀ ਉਹਨੇ ਗੱਡੀ ਹੈ। ਇਸੇ ਤਰ੍ਹਾਂ ਭਗਵੰਤ ਮਾਨ ਦੇ ਉੱਪਰ ਦੋਸ਼ ਲੱਗਾ ਪਿਛਲੇ ਦਿਨੀ, ਪ੍ਰਤਾਪ ਬਾਜਵਾ ਕਹਿੰਦਾ ਵੀ ਇਹ ਬੀਜੇਪੀ ਦੇ ਸੰਪਰਕ 'ਚ ਆ, ਰਵਨੀਤ ਬਿੱਟੂ ਵਿਚੋਲਗੀ ਕਰ ਰਿਹਾ ਤੇ ਭਗਵੰਤ ਮਾਨ ਨੇ ਬੀਜੇਪੀ ਚਲ ਜਾਣਾ। ਪਹਿਲਾਂ ਤਾਂ ਪਤਾ ਨਹੀਂ ਉਹਨੇ ਜਾਣਾ ਸੀ ਕਿ ਨਹੀਂ, ਪਰ ਜੇ ਇਹਨਾਂ ਨੇ ਬਦਲਤਾ ਫੇਰ ਉਹ ਵੀ ਗੱਡੀ ਭਜਾ ਸਕਦਾ ਉਧਰ ਨੂੰ। ਠੀਕ ਹੈ, ਤਾਂ ਜੇ ਉਧਰ ਨਾ ਵੀ ਜਾਵੇ ਤਾਂ ਅੱਗ ਤਾਂ ਉਹਦੇ ਅੰਦਰ ਮੱਚੂਗੀ। ਔਰ ਜਿਵੇਂ ਫਿਰ ਦੂਜਿਆਂ ਨੇ ਉਹਨੂੰ ਫੇਲ ਸਾਬਤ ਕੀਤਾ, ਫਿਰ ਅੰਦਰੋਂ ਜ਼ੋਰ ਭਗਵੰਤ ਮਾਨ ਵੀ ਲਾਊਗਾ ਵੀ ਹੁਣ ਜਿਹੜਾ ਨਵਾਂ ਮੁੱਖ ਮੰਤਰੀ ਬਣਿਆ, ਮੈਂ ਵੀ ਇਹਨੂੰ ਫੇਲ ਹੀ ਸਾਬਤ ਕਰਾਂ। ਕੁੰਵਰ ਵਿਜੇ ਪ੍ਰਤਾਪ ਬੋਲ ਰਿਹਾ ਸੱਚ, ਆਮ ਆਦਮੀ ਪਾਰਟੀ ਦਾ ਐਮਐਲਏ। ਉਹਨੇ ਕਿਹਾ, ਬੜੇ ਟਾਈਮ ਤੋਂ ਕਹਿੰਦਾ ਵੀ ਅਸੀਂ ਆਪਣੀਆਂ ਗੱਲਾਂ ਤੇ ਖਰੇ ਨਹੀਂ ਉਤਰੇ, ਅਸੀਂ ਝੂਠੇ ਪੈ ਗਏ ਹਾਂ, ਅਸੀਂ ਕੱਖ ਨਹੀਂ ਕਰ ਸਕੇ। ਹੁਣ ਵੀ ਉਹਨੇ ਦਿੱਲੀ ਹਾਰ ਬਾਰੇ ਕਿਹਾ, ਉਹ ਕਹਿੰਦਾ ਪੰਜਾਬ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਹੈ ਉਹਨੇ ਦਿੱਲੀ 'ਚ ਹਰਾਇਆ, ਤੇ ਗੱਲ ਮੈਨੂੰ ਉਹਦੀ ਠੀਕ ਲੱਗਦੀ ਹੈ। ਕੱਲੇ ਪੰਜਾਬ ਸਰਕਾਰ ਦੀ ਨਹੀਂ ਹੈ ਤਾਂ ਦਿੱਲੀ ਦੀ ਵੀ, ਪਰ ਪੰਜਾਬ ਫੁੱਲ ਫਲੈਂਚ ਸਟੇਟ ਹੈ, ਇੱਥੇ ਪੂਰੀ ਪਾਵਰ ਹੈ ਸਰਕਾਰ ਦੇ ਕੋਲੇ। ਔਰ ਕੀ ਕਰ ਸਕੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ? ਆਮ ਆਦਮੀ ਪਾਰਟੀ ਦਾ ਕੋਈ ਨੇਤਾ ਪੂਰੀ ਜ਼ਮੀਰ ਨਾਲ ਹਿੱਕ ਤੇ ਹੱਥ ਮਾਰ ਕੇ ਕਹਿ ਦੇਵੇ ਵੀ ਹਾਂ, ਅਸੀਂ ਬਹੁਤ ਵੱਡਾ ਬਦਲਾਅ ਕਰਤਾ ਹੈ, ਇਨਕਲਾਬ ਕਰਤਾ ਹੈ। ਜਿਹਨੂੰ ਤਾਂ ਪਤਾ ਹੀ ਨਹੀਂ ਇਨਕਲਾਬ ਕੀ ਹੁੰਦਾ, ਉਹ ਤੇ ਕਹਿ ਦੂਗਾ, ਪਰ ਜਿਹਨੂੰ ਪਤਾ 5% ਵੀ ਵੀ ਇਨਕਲਾਬ ਦਾ ਮਤਲਬ ਹੁੰਦਾ ਪੂਰੀ ਤਰ੍ਹਾਂ ਸਭ ਕੁਝ ਬਦਲ ਕੇ ਰੱਖ ਦੇਣਾ, ਉਹ ਨਹੀਂ ਕਹਿ ਸਕੂ। ਔਰ ਦੇਖੋ, ਭਗਵੰਤ ਮਾਨ ਨੂੰ ਬਦਲ ਕੇ ਪਾਰਟੀ 'ਚ ਖਲਾਰਾ ਪਵੇਗਾ, ਪੈਣਾ ਹੀ ਆ। ਹੋਇਆ ਕੀ, ਪਿਛਲੇ ਦਿਨੀ ਦਿੱਲੀ ਹਾਰ ਤੋਂ ਬਾਅਦ ਕੇਜਰੀਵਾਲ ਨੇ ਨਾ ਪੰਜਾਬ ਦੇ ਐਮਐਲਏ, ਮੰਤਰੀ, ਭਗਵੰਤ ਮਾਨ ਸਾਰੇ ਦਿੱਲੀ ਸੱਦੇ। ਉੱਥੇ ਕਹਿੰਦੇ ਆ ਥੋੜੀ ਜਿਹੀ ਮੀਟਿੰਗ ਹੋਈ, ਉਹਦੇ ਵਿੱਚ ਫਿਰ ਪਟਾਕੇ ਪਏ ਨੇ। ਕਹਿੰਦੇ ਨੇ ਵੀ ਰੋਟੀ ਖਾਣ ਜਦ ਲੱਗੇ ਤਾਂ ਕੇਜਰੀਵਾਲ ਨੇ ਭਗਵੰਤ ਮਾਨ ਨੂੰ ਕਿਹਾ, ਕਹਿੰਦਾ ਵੀ ਦੇਖੋ, ਤੁਹਾਨੂੰ ਥੋੜਾ ਟਾਈਮ ਦਿੰਨੇ ਆ, ਜਾਂ ਤਾਂ ਪੰਜਾਬ ਚੰਗੀ ਤਰ੍ਹਾਂ ਤੁਸੀਂ ਸੁਧਾਰ ਕੇ ਵਿਖਾ ਦਿਓ ਤੇ ਜਾਂ ਫਿਰ ਅਸੀਂ ਮੁੱਖ ਮੰਤਰੀ ਬਦਲਾਂਗੇ। ਹੁਣ ਅਸਲ 'ਚ ਮੁੱਖ ਮੰਤਰੀ ਬਦਲਣਾ ਕੇਜਰੀਵਾਲ ਸਾਹਿਬ ਸ਼ਾਇਦ ਚਾਹੁੰਦੇ ਹੋਣ, ਕਿਉਂਕਿ ਪਹਿਲਾਂ ਤੋਂ ਹੀ ਚਰਚਾ ਵੀ ਕੇਜਰੀਵਾਲ ਤੇ ਭਗਵੰਤ ਮਾਨ ਦੀ ਚੱਲ ਰਹੀ ਕੁੜੱਤਣ। ਜਦੋਂ ਤੋਂ ਉਹ ਬਾਹਰ ਆਇਆ ਜੇਲ੍ਹ ਤੋਂ, ਉਦੋਂ ਤੋਂ ਹੀ ਇਹ ਚਰਚਾ ਹੈ ਔਰ ਇਹ ਸੱਚ ਵੀ ਕਿਸੇ ਹੱਦ ਤੱਕ ਹੈ। ਸਭ ਅੱਛਾ ਨਹੀਂ ਚੱਲ ਰਿਹਾ ਆਮ ਆਦਮੀ ਪਾਰਟੀ 'ਚ। ਹੁਣ ਵੇਖੋ, ਕੇਜਰੀਵਾਲ ਸਾਹਿਬ ਵੀ ਪਾਵਰ ਦੇ ਸ਼ੌਕੀਨ ਨੇ। ਜਦੋਂ ਬੰਦੇ ਕੋਲ ਪਾਵਰ ਰਹੀ ਹੋਵੇ ਤੇ ਪਾਵਰ ਜਾਏ ਖੋਹੀ, ਉਦੋਂ ਬੰਦੇ ਦਾ ਜੀ ਨਹੀਂ ਲੱਗਦਾ ਹੁੰਦਾ। ਇਹ ਨਸ਼ਾ ਰੋਟੀ ਨਾਲੋਂ, ਚਿੱਟੇ ਨਾਲੋਂ ਵੀ ਭੈੜਾ। ਸੋ ਕੀ ਹੈ, ਕੇਜਰੀਵਾਲ ਸਾਹਿਬ ਹੁਣ ਐਮਐਲਏ ਵੀ ਨਹੀਂ ਰਹੇ, ਉਹ ਤਾਂ ਐਮਐਲਏ ਵੀ ਹਾਰ ਚੁੱਕੇ ਨੇ। ਹੁਣ ਉਹ ਚਾਹੁੰਦੇ ਤਾਂ ਹੈ ਵੀ ਕੁਝ ਬਣੇ। ਚਰਚਾ ਤਾਂ ਇਹ ਵੀ ਹੈ ਵੀ ਕੇਜਰੀਵਾਲ ਸਾਹਿਬ ਜਿਹੜੇ ਨੇ ਉਹ ਪੰਜਾਬ ਦੇ ਸੀਐਮ ਬਣਨਾ ਚਾਹੁੰਦੇ ਨੇ। ਚਰਚਾ ਤਾਂ ਇਹ ਵੀ ਆਈ ਵੀ ਜਿਹੜਾ ਕ੍ਰਿਕਟਰ ਹੈ, ਖਿਡਾਰੀ ਹਰਭਜਨ ਸਿੰਘ, ਜਿਹਨੂੰ ਇਹਨਾਂ ਨੇ ਰਾਜ ਸਭਾ ਮੈਂਬਰ ਬਣਾਇਆ, ਉਹਦੇ ਨਾਲ ਵੀ ਚਰਚਾ ਹੈ ਕਿ ਕੇਜਰੀਵਾਲ ਦੀ ਤੂੰ ਤੂੰ ਮੈਂ ਮੈਂ ਹੋ ਗਈ, ਕਿਉਂਕਿ ਉਹਨਾਂ ਇਹਨੂੰ ਰਾਜ ਸਭਾ ਮੈਂਬਰ ਬਣਾਇਆ। ਹੁਣ ਜੇ ਭਗਵੰਤ ਮਾਨ, ਕੇਜਰੀਵਾਲ ਨੇ ਪੰਜਾਬ ਦਾ ਸੀਐਮ ਬਣਨਾ ਹੋਵੇ ਤਾਂ ਉਹਨੂੰ ਪਹਿਲਾਂ ਪੰਜਾਬ ਦੇ ਵਿੱਚ ਜਾਂ ਐਮਐਲਏ ਬਣਨਾ ਪਊ ਜਾਂ ਬਣਨਾ ਪਊ ਰਾਜ ਸਭਾ ਮੈਂਬਰ। ਹੁਣ ਐਮਐਲਏ ਦੀ ਇੱਕ ਚੋਣ ਹੋਣੀ ਹੈ, ਜਿਹੜਾ ਪਿਛਲੇ ਦਿਨੀ ਇੱਕ ਐਮਐਲਏ ਦੀ ਮੌਤ ਹੋ ਗਈ ਗੋਲੀ ਵੱਜਣ ਕਰਕੇ ਲੁਧਿਆਣੇ, ਤਾਂ ਉਹ ਚੋਣ ਕੇਜਰੀਵਾਲ ਜੇ ਲੜਦੇ ਨੇ ਤਾਂ ਰੌਲਾ ਪੈ ਜਾਣਾ, ਫਿਰ ਤਾਂ ਪਾਰਟੀ 'ਚ ਬਗਾਵਤ ਪੱਕੀ ਹੈ ਨਾ ਵੀ ਲੈ ਹੁਣ 4 ਦਿਨ ਨਹੀਂ ਤਾਕਤ ਤੋਂ ਬਿਨਾਂ ਰਹਿ ਸਕੇ। ਅੱਛਾ, ਸੋ ਇਹ ਚਰਚਾ ਵੀ ਕੇਜਰੀਵਾਲ ਨੇ ਉਹਨੂੰ ਕਿਹਾ ਹਰਭਜਨ ਸਿੰਘ ਨੂੰ ਵੀ ਤੂੰ ਭਾਈ ਆਪਦੀ ਰਾਜ ਸਭਾ ਵਾਲੀ ਸੀਟ ਛੱਡ ਦੇ ਤੇ ਮੈਂ ਰਾਜ ਸਭਾ ਦਾ ਮੈਂਬਰ ਬਣ ਜਾਣਾ। ਤੇ ਕਹਿੰਦੇ ਨੇ ਵੀ ਉਹ ਅੜ ਗਿਆ, ਉਹ ਕਹਿੰਦਾ ਮੈਂ ਨਹੀਂ ਛੱਡਦਾ। ਉੱਥੇ ਫਿਰ ਕਹਿੰਦੇ ਤੂੰ ਤੂੰ ਮੈਂ ਮੈਂ ਹੋਈ ਆ। ਹੁਣ ਵੇਖੋ ਇਹਦਾ ਸੱਚ ਕੀ ਆ, ਉਹਦੇ ਬਾਰੇ ਮੈਂ ਦਾਅਵਾ ਨਹੀਂ ਕਰਦਾ, ਜੋ ਮੀਡੀਆ 'ਚ ਆ ਰਿਹਾ ਉਹ ਆ। ਹੁਣ ਆਮ ਆਦਮੀ ਪਾਰਟੀ ਜਿਹੜੀ ਵੱਖਰੀ ਸੋਚ, ਵੱਖਰੀ ਵਿਚਾਰਧਾਰਾ ਦੀਆਂ ਗੱਲਾਂ ਕਰਕੇ ਆਈ ਸੀ, ਉਹ ਨਹੀਂ ਦਿਖ ਰਹੀ। ਆਮ ਆਦਮੀ ਪਾਰਟੀ ਦਾ ਨਾਂ ਹੀ ਆਮ ਆਦਮੀ ਰਹਿ ਗਿਆ ਤੇ ਨਾਂ ਰੱਖਣ ਨਾਲ ਕੋਈ ਆਮ ਆਦਮੀ ਨਹੀਂ ਬਣ ਜਾਂਦਾ। ਆਮ ਆਦਮੀ ਤਾਂ ਉਹ ਨੇ ਜਿਹੜੇ ਸਾਈਕਲ ਤੇ ਜਾਂਦੇ ਨੇ ਤੇ 2 ਕਿਲੋਮੀਟਰਾਂ 'ਚ ਚਾਰ ਵਾਰ ਚੈਨ ਲਹਿ ਜਾਂਦੀ ਆ। ਆਮ ਆਦਮੀ ਉਹ ਅੱਜ ਵੀ ਉਹ ਨੇ ਜਿਹੜੇ ਮੋਟਰਸਾਈਕਲ 'ਚ 50 ਰੁਪਏ ਤੋਂ ਵੱਧ, 70 ਰੁਪਏ ਤੋਂ ਵੱਧ ਉਹ ਤੇਲ ਨਹੀਂ ਪਾਉਂਦੇ। ਉਹਨਾਂ ਕੋਲ ਐ ਹੁੰਦਾ ਵੀ ਯਾਰ ਥੋੜੇ ਜਿਹੇ ਬਚੇ ਨੇ, ਇਹ ਬਚਾ ਲਈਏ। ਆਮ ਆਦਮੀ ਉਹ ਨਹੀਂ ਹੈਗੇ ਜਿਨ੍ਹਾਂ ਦੇ ਨਾਲ ਅੱਗੇ ਪਿੱਛੇ ਜਿਪਸੀਆਂ ਕੂਕਣ, ਟੂ ਟੂ, ਗਨਮੈਨ, ਡਫੂਸ, ਐ ਪੂਰੀ ਟਿਪ ਟੌਪ। ਓਏ ਉਹ ਆਮ ਆਦਮੀ ਕਿਵੇਂ ਹੋ ਸਕਦੇ ਨੇ? ਆਮ ਆਦਮੀ ਪਾਰਟੀ ਦੇ ਵਿੱਚ ਇਸ ਟਾਈਮ ਜਿੰਨੇ ਪੰਜਾਬ 'ਚ ਲੀਡਰ ਨੇ, ਉੱਪਰ ਵੇਖ ਲਓ, ਜ਼ਿਆਦਾਤਰ ਦੂਜੀਆਂ ਪਾਰਟੀਆਂ 'ਚ ਰਹਿ ਕੇ ਆਏ ਨੇ, ਅਕਾਲੀਆਂ 'ਚ, ਕਾਂਗਰਸ 'ਚ, ਬੀਜੇਪੀ 'ਚ, ਦੂਜੀਆਂ 'ਚ। ਉਧਰੋਂ ਹੀ ਸਾਰਾ ਮਾਲ ਇੱਧਰ ਨੂੰ ਆਇਆ। ਭਗਵੰਤ ਮਾਨ ਸਾਹਿਬ ਖੁਦ ਪਹਿਲਾਂ ਉਹ ਜਿਹੜਾ ਬੀਜੇਪੀ 'ਚ ਅੱਜ ਕੱਲ ਮਨਪ੍ਰੀਤ ਬਾਦਲ ਸਿਆਸੀ ਚੇਲੇ ਰਹੇ ਨੇ ਉਹਦੇ, ਉਹਦੀ ਪਾਰਟੀ 'ਚ ਰਹੇ ਨੇ। ਮਨਪ੍ਰੀਤ ਬਾਦਲ ਨੇ ਜਦ ਬਣਾਈ ਸੀ ਪੀਪੀਪੀ, ਤਾਂ ਦੂਜੀਆਂ 'ਚੋਂ ਹੀ ਆਏ ਨੇ ਸਾਰੇ। ਠੀਕ, ਤੋ ਕਲਚਰ ਵੀ ਉਹੀ ਹੈ, ਸਭ ਕੁਝ ਅਜੇ ਉਹੀ ਹੈ। ਉਮੀਦਾਂ ਸੀ, ਪੰਜਾਬ ਨੇ ਬਹੁਤ ਸਤਿਕਾਰ ਦਿੱਤਾ ਸੀ, 92 ਐਮਐਲਏ ਦੇ ਕੇ ਇਤਿਹਾਸਕ ਜਿੱਤ ਦਿੱਤੀ ਸੀ, ਕਿਉਂਕਿ ਉਮੀਦਾਂ ਬਣਾਈਆਂ ਹੀ ਬਹੁਤ ਵੱਡੀਆਂ ਸੀ। ਪਰ ਅੱਜ ਆਮ ਆਦਮੀ ਪਾਰਟੀ ਮੁੱਖ ਮੰਤਰੀ ਬਦਲਣ ਦੀਆਂ ਗੱਲਾਂ ਕਰੇ ਤੇ ਭਾਵੇਂ ਸਾਰੀ ਕੈਬਨਿਟ ਬਦਲ ਕੇ ਰੱਖ ਦੇਣ, ਹੋਣਾ ਹਾਣਾ ਬਹੁਤਾ ਕੁਝ ਨਹੀਂ। ਕਿਉਂਕਿ ਜੇਕਰ ਕੋਈ ਗੱਡੀ ਟੁੱਟੀ ਹੋਵੇ, ਟਾਇਰ ਉਹਦੇ ਪੈਂਚਰ ਹੋਣ, ਇੰਜਣ ਚੱਜ ਨਾਲ ਕੰਮ ਨਾ ਕਰਦਾ ਹੋਵੇ ਤੇ ਡਰਾਈਵਰ ਜਿੰਨੇ ਮਰਜ਼ੀ ਬਦਲ ਬਦਲ ਕੇ ਬਹਾ ਲਓ, ਜਦੋਂ ਗੱਡੀ ਹੀ ਖਰਾਬ ਹੈ।
ਨੁਕਸ ਸਿਸਟਮ 'ਚ ਹੈ ਤੇ ਪਾਰਟੀ ਦੀਆਂ ਨੀਤੀਆਂ, ਪਾਲਿਸੀਆਂ ਤੇ ਸੋਚ 'ਚ ਹੈ, ਤੇ ਇਹ ਕੱਢੀ ਬੰਦਿਆਂ 'ਚ ਜਾਂਦੇ ਨੇ। ਸੋ ਮੈਨੂੰ ਤਾਂ ਲੱਗਦਾ ਕਿ ਇਹ ਕੁਝ ਨਹੀਂ ਹੋਣਾ ਖਾਸ, ਜੋ ਮਰਜ਼ੀ ਕਰ।
ਆਜ਼ਾਦ ਜੀ, ਇੱਕ ਮੇਰਾ ਲਾਸਟ ਸਵਾਲ ਆ ਤੁਹਾਨੂੰ ਵੀ ਸ਼ੰਭੂ ਤੇ ਖਨੌਰੀ ਜਿਹੜੇ ਮੋਰਚੇ ਦੀਆਂ ਜਥੇਬੰਦੀਆਂ, ਉਹਨਾਂ ਦੀ ਅੱਜ ਕੇਂਦਰ ਸਰਕਾਰ ਨਾਲ ਮੀਟਿੰਗ ਹੋ ਰਹੀ ਆ, ਤੇ ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਜੀ, ਚੰਗੀ ਗੱਲ ਹੈ ਮੀਟਿੰਗ ਹੋ ਰਹੀ ਹੈ। ਪਹਿਲਾਂ ਤਾਂ ਕੇਂਦਰ ਨੇ ਇੰਨਾ ਟਾਈਮ ਮੀਟਿੰਗ ਨਹੀਂ ਦਿੱਤੀ, ਇਹ ਇੱਕ ਤਾਨਾਸ਼ਾਹੀ ਰਵੱਈਆ ਕੇਂਦਰ ਦਾ। ਸਾਲ ਬਾਅਦ ਮੀਟਿੰਗ ਕੀਤੀ ਹੈ ਕੇਂਦਰ ਨੇ। ਇੰਨੇ ਟਾਈਮ ਦੇ ਕਿਸਾਨ ਬੈਠੇ ਆ, ਮੋਦੀ ਸਾਹਿਬ ਹੋਰੀ ਗੱਲਾਂ ਜਾ ਕੇ ਬਾਹਰਲੇ ਦੇਸ਼ਾਂ 'ਚ ਕਰਦੇ ਆ ਲੋਕਤੰਤਰ ਦੀਆਂ, ਤੇ ਆਪਦੇ ਦੇਸ਼ ਦੇ ਲੋਕਾਂ ਦੀ ਗੱਲ ਹੀ ਨਹੀਂ ਸੁਣਦੇ। ਜੇ ਹੁਣ ਕੀਤੀ ਹੈ ਤੇ ਚੰਗੀ ਗੱਲ ਹੈ, ਪਰ ਸੰਭਾਵਨਾ ਦੀ ਜੇ ਮੈਥੋਂ ਪੁੱਛੋ ਵੀ ਇਹ ਮੀਟਿੰਗ ਚੋਂ ਨਿਕਲੂਗਾ ਕੀ, ਆਗੂ ਸਾਹਿਬਾਨ ਜ਼ੋਰ ਲਾ ਰਹੇ ਨੇ। ਸ਼ੰਭੂ ਖਨੌਰੀ ਮੋਰਚੇ ਤੇ ਬੜੀ ਲੰਬੇ ਟਾਈਮ ਤੋਂ ਆਗੂ ਔਰ ਕਿਸਾਨ ਜਿਹੜੇ ਨੇ ਉਹ ਲੜਾਈ ਲੜ ਰਹੇ ਨੇ, ਪਰ ਕੇਂਦਰ ਸਰਕਾਰ ਦੀ ਜਿਹੜੀ ਨੀਅਤ ਆ ਉਹ ਮੈਨੂੰ ਕੋਈ ਬਹੁਤੀ ਪੋਜ਼ਿਟਿਵ ਨਹੀਂ ਲੱਗਦੀ। ਵੇਖੋ, ਕੇਂਦਰ ਸਰਕਾਰ ਨੇ ਕੀਤਾ ਕੀ? ਜਦੋਂ ਪਹਿਲਾਂ ਤਾਂ ਗੱਲ ਹੀ ਨਹੀਂ ਕੀਤੀ, ਸਾਲ ਭਰ ਨੀਅਤ ਪਤਾ ਲੱਗ ਗਈ। ਦੂਜੇ ਨੰਬਰ ਤੇ ਮੀਟਿੰਗ ਦਿੰਦੇ ਹੀ ਨਹੀਂ ਪਏ ਸੀ। ਡੱਲੇਵਾਲ ਨੇ ਜਦੋਂ ਮਰਨ ਵਰਤ ਰੱਖਿਆ ਤੇ ਜਦੋਂ ਫਿਰ ਸੁਪਰੀਮ ਕੋਰਟ 'ਚ ਮਾਮਲਾ ਗਿਆ ਤੇ ਫਿਰ ਡੱਲੇਵਾਲ ਹੋਰਾਂ ਨੇ ਵੀ ਇੱਕ ਸਟੈਪ ਥੋੜਾ ਪਿੱਛੇ ਨੂੰ ਲਿਆ। ਉਹਨਾਂ ਨੇ ਕਿਹਾ ਵੀ ਮੈਂ ਇਲਾਜ ਲੈਣਾ ਸ਼ੁਰੂ ਕਰ ਦੂੰਗਾ ਜੇਕਰ ਇਹ ਗੱਲ ਕਰਨੀ ਸ਼ੁਰੂ ਕਰਨ। ਫਿਰ ਉਹਨਾਂ ਨੇ ਗੱਲਬਾਤ ਲਈ ਭੇਜੀ ਚਿੱਠੀ। ਫਿਰ ਮੀਟਿੰਗ 2-4 ਦਿਨ ਹਫ਼ਤੇ 'ਚ ਨਹੀਂ ਦਿੱਤੀ, 25 ਦਿਨ ਗਾਂਹ ਦੀ, ਯਾਨੀ ਕਿ ਅੱਜ ਦੀ ਦਿੱਤੀ। ਅੱਜ ਹੁਣ ਮੀਟਿੰਗ ਹੋ ਰਹੀ ਆ ਕੇਂਦਰ ਸਰਕਾਰ ਤੇ ਜਥੇਬੰਦੀਆਂ ਵਿਚਾਲੇ, ਪਰ ਕੇਂਦਰ ਸਰਕਾਰ ਦੀ ਮਨਸ਼ਾ ਇੱਥੋਂ ਪਤਾ ਲੱਗਦੀ ਆ ਬਈ ਦਿੱਲੀ ਦੀਆਂ ਵੋਟਾਂ ਲੰਘਾਉਣੀਆਂ ਸੀ ਉਹਨਾਂ ਨੇ। ਦਿੱਲੀ ਦੀਆਂ ਵੋਟਾਂ ਤੋਂ ਪਹਿਲਾਂ ਮੀਟਿੰਗ ਨਹੀਂ ਦਿੱਤੀ, ਵੋਟਾਂ ਪੈਣ ਤੋਂ ਬਾਅਦ ਦੀ ਮੀਟਿੰਗ ਦਿੱਤੀ। ਜੇ ਤਾਂ ਇਹਨਾਂ ਨੇ ਕੁਝ ਕਰਨਾ ਹੁੰਦਾ ਤੇ ਫਿਰ ਪਹਿਲਾਂ ਦੇਣੀ ਸੀ, ਤਾਂ ਕਿ ਕੁਝ ਕਰਾਂਗੇ ਤਾਂ ਉਹ ਵੋਟਾਂ ਦੇ ਵਿੱਚ ਸਾਨੂੰ ਹੋਰ ਫਾਇਦਾ ਹੋ ਜਾਊਗਾ ਵੀ ਅਸੀਂ ਕਿਸਾਨਾਂ ਨੂੰ ਆਹ ਕੁਝ ਦੇਤਾ। ਕਰਨਾ ਨਹੀਂ ਕੁਝ। ਮੈਨੂੰ ਲੱਗਦਾ ਇੰਨੀ ਅਜੇ ਲੜਾਈ ਵੱਡੀ ਕਿਸਾਨਾਂ ਨੂੰ ਲੜਨੀ ਪੈਣੀ ਆ। ਇੰਨੀ ਕੁ ਲੜਾਈ ਨਾਲ ਅਜੇ ਕੇਂਦਰ ਸਰਕਾਰ ਦਾ ਜੋ ਰਵੱਈਆ ਪਿਛਲੇ ਕਿਸਾਨ ਅੰਦੋਲਨ ਵੇਲੇ ਆਇਆ, 750, 730 ਦੇ ਕਰੀਬ ਕਿਸਾਨਾਂ ਦੀ ਜਾਨਾਂ ਲੱਗੀਆਂ ਨੇ, ਸ਼ਹਾਦਤ ਹੋਈ ਆ ਉਦੋਂ ਵੀ। ਫੇਰ ਅਗਲਾ ਘਰ ਵੇਖ ਕੇ ਮੋਦੀ ਸਰਕਾਰ ਮੰਨੀ ਸੀ ਤੇ ਹੁਣ ਉਦੂੰ ਵੱਧ ਉਹ ਅੜੇ ਬੈਠੇ ਨੇ। ਇੱਥੇ ਹੁਣ ਇੱਕ ਜਿਹੜੀ ਸੱਚੀ ਗੱਲ ਉਹ ਕਰਨੀ ਚਾਹੀਦੀ ਆ। ਇੱਕ ਉਹਨੂੰ ਸਰਕਾਰ ਨੂੰ ਇਹ ਵੀ ਪਤਾ ਵੀ ਹੁਣ ਇਹ ਜਿੰਨੀ ਕਿਸਾਨ ਜਥੇਬੰਦੀਆਂ ਦੀ ਇੱਕ ਮੁੱਠ ਤਾਕਤ ਦਿੱਲੀ ਸੀ, ਉਹ ਹੁਣ ਤਿੰਨਾਂ ਥਾਵਾਂ ਤੇ ਵੰਡੀ ਪਈ ਆ। ਇੱਕ ਸੰਯੁਕਤ ਕਿਸਾਨ ਮੋਰਚਾ ਭਾਰਤ, ਜਿਹਦੇ 'ਚ ਵੱਧ ਜਥੇਬੰਦੀਆਂ ਨੇ। ਦੂਜਾ ਜਿਹੜਾ ਇੱਕ ਮੋਰਚਾ ਸ਼ੰਭੂ ਦੇ ਉੱਪਰ ਲੱਗਾ, ਜਿਹੜਾ ਕਿਸਾਨ ਮਜ਼ਦੂਰ ਮੋਰਚਾ ਦੇ ਨਾਂ ਨਾਲ ਲੱਗਾ ਹੋਇਆ। ਇੱਕ ਖਨੌਰੀ ਲੱਗਾ ਜਿਹੜਾ ਜਿਹੜਾ ਐਸਕੇਐਮ ਗੈਰ ਰਾਜਨੀਤਿਕ ਦੇ ਨਾਂ ਨਾਲ ਹੈ। ਮਤਭੇਦ ਵਿਚਾਰਕ ਤੌਰ ਤੇ ਸਾਰਿਆਂ 'ਚ ਹੀ ਨੇ ਤੇ ਉਹ ਸਪਸ਼ਟ ਰੂਪ 'ਚ ਦਿਸ ਵੀ ਰਹੇ ਨੇ, ਸਰਕਾਰ ਨੂੰ ਵੀ ਦਿਖ ਰਹੇ ਨੇ। ਇਕੱਠੇ ਹੋਣ ਦੀਆਂ ਕੋਸ਼ਿਸ਼ਾਂ ਤਾਂ ਹੋਈਆਂ, ਪਰ ਅਜੇ ਤੱਕ ਹੋਏ ਨਹੀਂ। ਤਾਂ ਕੇਂਦਰ ਸਰਕਾਰ ਨੂੰ ਪਤਾ ਬਈ ਅਜੇ ਇਹ ਸਾਡਾ ਕੁਝ ਨਹੀਂ ਕਰ ਸਕਦੇ। ਫਿਰ ਇਹ ਮੋਰਚਾ ਜਦੋਂ ਦਾ ਲੱਗਾ ਹੋਇਆ, ਉਦੋਂ ਤੋਂ ਲੈ ਕੇ ਜਿੰਨੀਆਂ ਚੋਣਾਂ ਹੋਈਆਂ ਨੇ, ਉਹਨਾਂ 'ਚ ਕੇਂਦਰ ਸਰਕਾਰ ਨੂੰ ਕੁਦਰਤੀ ਜਿੱਤ ਮਿਲ ਗਈ। ਕੁਦਰਤੀ ਤਾਂ ਨਹੀਂ ਕਹਿ ਸਕਦੇ, ਕਈ ਤਰ੍ਹਾਂ ਦੀਆਂ ਚੀਜ਼ਾਂ ਉਹਦੇ 'ਚ ਕੀਤੀਆਂ ਨੇ। ਹਰਿਆਣੇ 'ਚ ਬੀਜੇਪੀ ਜਿੱਤ ਗਈ, ਹੁਣ ਦਿੱਲੀ 'ਚ ਬੀਜੇਪੀ ਜਿੱਤ ਗਈ, ਹੋਰ ਕਈ ਥਾਵਾਂ ਤੇ। ਤਾਂ ਬੀਜੇਪੀ ਨੂੰ ਇੰਜ ਲੱਗ ਗਿਆ ਵੀ ਇਹ ਮੋਰਚਿਆਂ ਦਾ ਸਾਨੂੰ ਨੁਕਸਾਨ ਨਹੀਂ ਹੁੰਦਾ। ਜੇਕਰ ਇਕਮੁੱਠ ਹੋ ਕੇ ਸਾਰੇ ਗਏ ਹੁੰਦੇ, ਭਾਵੇਂ ਲੇਟ ਚਲੇ ਜਾਂਦੇ ਪਰ ਇਕੱਠੇ ਹੋ ਕੇ ਜਾਂਦੇ, ਤਾਂ ਅੱਜ ਕਿਸਾਨ ਮੋਰਚੇ ਦੀ ਜਿਹੜੀ ਸਥਿਤੀ ਆ ਉਹ ਕੋਈ ਹੋਰ ਹੀ ਹੋਣੀ ਸੀ। ਔਰ ਅੱਜ ਮੀਟਿੰਗ ਚੱਲ ਰਹੀ ਆ, ਕਿਸਾਨ ਆਗੂ ਸੂਝ-ਬੂਝ ਦੇ ਨਾਲ ਗੱਲ ਰੱਖਣਗੇ। ਡੱਲੇਵਾਲ ਸਾਹਿਬ ਖੁਦ ਮੀਟਿੰਗ 'ਚ ਆਪ ਆਏ ਐਂਬੂਲੈਂਸ ਤੇ। ਜਿਹੜੇ ਕੇਂਦਰ ਵਾਲੇ ਪਾਸੋਂ ਪ੍ਰਹਲਾਦ ਜੋਸ਼ੀ ਜਿਹੜੇ ਕੇਂਦਰੀ ਮੰਤਰੀ ਆ, ਉਹ ਆਏ ਨੇ। ਗੱਲ ਚੱਲੇਗੀ, ਮੇਰੇ ਖਿਆਲ ਦੇ ਨਾਲ 2-3 ਘੰਟਿਆਂ ਨੂੰ ਪਤਾ ਲੱਗ ਜਾਣਾ। ਪੰਜਾਬ ਦੇ ਜਿਹੜੇ ਖੇਤੀਬਾੜੀ ਮੰਤਰੀ ਆ ਗੁਰਮੀਤ ਸਿੰਘ ਖੁੱਡੀਆਂ, ਉਹ ਵੀ ਨਾਲ ਨੇ ਮੀਟਿੰਗ ਦੇ ਵਿੱਚ। ਪਤਾ ਲੱਗੂਗਾ ਕੀ ਨਿਕਲਦਾ ਹੈ, ਤਦ ਤੱਕ ਦੇ ਲਈ ਇੰਤਜ਼ਾਰ ਕਰਨਾ ਪਵੇਗਾ। ਉਮੀਦ ਕਰਦੇ ਹਾਂ ਚੰਗਾ ਨਤੀਜਾ ਨਿਕਲੇ, ਲੋਕਾਂ ਨੂੰ, ਕਿਸਾਨਾਂ ਨੂੰ ਹੱਕ ਮਿਲਣ। ਬਹੁਤ ਮਿਹਰਬਾਨੀ, ਸ਼ੁਕਰੀਆ।